ਭਾਈ ਸਾਰਿਆਂ ਨੂੰ ਮਹਾਰਾਜ ਸਾਹਿਬ ਨੇ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਅੱਜ ਮੇਰਾ ਮਨਿੰਦਰ ਆਇਆ ਕੰਨ ਮਿਲਣ, ਅੰਗਦ ਮਿਲਣ ਆਇਆ।
ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਗਦ ਦੇਖਦਾ ਚਾਰੇ ਪਾਸੇ ਠੰਡਾ ਠੰਡਾ ਮੌਸਮ ਹੋਇਆ ਪਿਆ। ਇਹਨੂੰ ਫਿਰ ਗਰਮੀ ਲੱਗੀ, ਹੁਣ ਤੁਹਾਡੇ ਕੋਲ ਨੂੰ ਆਉਂਦਾ, ਹੁਣ ਤੁਹਾਡੇ ਕੋਲ ਨੂੰ ਆਉਂਦਾ। ਤੇ ਕੱਲ ਨੂੰ ਮੰਮੀ ਸਕੂਲ ਲੱਗਣਾ ਮਨਿੰਦਰ ਦਾ।
ਲੈ।
ਅੱਛਾ, ਉਹਨੇ ਕੱਲ੍ਹ ਨੂੰ ਜਾਣਾ।
ਕੱਲ ਨੂੰ ਜਾਣਾ, ਹੁਣ ਮਹੀਨਾ ਹੋ ਗਿਆ ਬੈਠੇ ਨੂੰ ਘਰ।
ਚੱਲ ਕੋਈ ਨੀ,
ਵੈਸੇ ਸਾਰੇ ਨਿਆਣੇ ਰੋਣੇ ਲੱਗੇ ਹੋਏ ਆ।
ਪੜ੍ਹਨਾ ਤਾਂ ਹੈ।
ਹਾਂ ਵੀ ਆ ਤਾਂ ਜਾਣਾ ਤੁਸੀਂ ਸ਼ਾਮ ਨੂੰ।
ਆ ਕੇ ਲੜ ਗਿਆ ਇਹਦਾ ਮੱਛਰ।
ਮੱਛਰ ਵੀ ਦੁਪਹਿਰ ਨੂੰ ਆ ਤਾਂ ਜਾਣਾ ਹੀ ਹੈ, ਦੱਸੋ ਤੁਸੀਂ ਆਏ ਹੋਵੇ ਨਿਆਣੇ।
ਸਾਰੇ ਨੇ ਰੋਂਦੇ, ਇਹ ਜੀ
ਪਤਾ ਕਿਆ,
ਹਾਂ,
ਲੱਗਿਆ ਵਾ।
ਛੁੱਟੀਆਂ ਕੱਟ ਕੇ ਮੰਮੀ ਸਕੂਲ 'ਚ ਬੰਦਣਗੇ ਜੀ ਹੁੰਦੀ, ਹੁਣ ਘਰ ਜਦ ਮਰਜੀ ਉੱਠੋ। ਪਰ ਇੱਕ ਗੱਲ ਆ, ਸਾਡੇ ਤਾਂ ਮਨਿੰਦਰ ਦੀ ਉਹੀ ਰੁਟੀਨ, ਉਹਦੇ ਨਾਲੋਂ ਵੀ ਛੇਤੀ ਉੱਠ ਖੜਦਾ ਸਮਾਂ ਕੇ, ਉਹੀ ਰੁਟੀਨ ਆ, ਉਹ ਤਾਂ ਕਦੇ ਵੀ ਨਹੀਂ ਲੇਟ ਹੁੰਦਾ ਹੈਗਾ।
ਉਹ ਵੀ ਉੱਠਦਾ।
ਲੈ ਲੈ ਲੈ,
ਬਈ ਪੜ੍ਹਾਈ ਵੀ ਜ਼ਰੂਰੀ ਆ ਸਕੂਲਾਂ 'ਚ ਜਿਹੜਾ।
ਬੋਲੀ ਕਹਿੰਦੀ ਮੇਰੇ ਕਿੰਤੇ ਮੂੰਹ ਕੁੱਟ ਦੇ ਕੋਈ।
ਉਹ ਕੀ ਕਹਿੰਦੇ, ਮੂੰਹ ਕੱਟਦਾ ਖਬਰ ਪਤਾ ਜਾਂ ਮੂੰਹ ਕੁੱਟਣ ਨੂੰ ਕਹਿੰਦੀ ਆ ਭੂਈ। ਦੇ ਕਿਆ ਕਰਦਾ ਹੈ?
ਹਾਂ, ਕਿੱਥੇ ਜਾਣਾ, ਕਿੱਥੇ?
ਬੜਾ ਬਾਈ ਬੀਬੀ।
ਉਹ ਗਿਆ ਕੰਮ ਪਰ।
ਅੱਛਾ, ਚਲੀ ਗਿਆ ਨਾ।
ਹੂੰ।
ਪੰਜ ਵਜੇ ਛੁੱਟੀ ਹੁੰਦੀ ਹੈ ਨਾ?
ਨਹੀਂ, ਹੁਣ ਤਾਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਅ, ਗਿ- ਗਿ- ਚਾਰ ਕਿੰਨੇ ਵਜੇ ਤੋਂ ਕਿੰਨੇ?
ਚਾਰ ਵਜੇ ਗਿਆ।
ਛੇ ਤੋਂ ਗਿਆਰਾਂ, ਛੇ ਤੋਂ ਗਿਆਰਾਂ, ਫਿਰ ਚਾਰ ਵਜੇ ਜਾਣਾ ਹੈ, ਚਾਰ ਤੋਂ ਛੇ।
ਹਾਂ, ਹੁਣ ਚਾਰ ਵਜੇ ਗਿਆ।
ਅੱਛਾ, ਹੁਣ ਟਾਈਮ ਚੇਂਜ ਹੋ ਗਿਆ ਨਾ।
ਉਹ ਨਾ, ਉਹ ਆਹੋ ਵੀਡੀਓ ਬੰਦ ਨਹੀਂ ਕੀਤੀ।
ਟਾਈਮ ਚੇਂਜ ਹੋ ਗਿਆ।
ਸਲਾਹ ਕਰਦੇ ਆ ਵੀ ਕਿਆ ਬਣਾਈਏ ਉਦਣ ਨੂੰ, ਜਿੱਦਣ ਗੁਰਦੁਆਰੇ ਜਿਹੜਾ ਬੀਬੀਆਂ ਪਾਠ ਕਰਦੀਆਂ ਕਰਾਉਣਾ
ਬੋਲ ਬਈ ਚੱਲ। ਕਾਹਦਾ ਕਰਾਉਣਾ?
ਮਨਿੰਦਰ ਦੇ ਜਨਮ ਦਿਨ ਦਾ।
ਹਾਂ, ਸਾਡੇ ਜੀ ਇੱਥੇ, ਸਾਡੇ ਇੱਥੇ ਹਰ ਵੀਰਵਾਰ ਨੂੰ ਸਾਡੇ ਸ਼ਹੀਦ ਸਿੰਘਾਂ ਤੇ ਮਾਣੇ ਮਾਜਰੇ ਸ਼ਹੀਦ ਚਮਕੌਰ ਸਾਹਿਬ ਦੇ ਨਾਲ ਪਿੰਡ ਆ ਜੀ।
ਹੈਗਾ ਨੌ ਦਾ। ਪਿੰਡ ਨੂੰ ਖੋਲ ਖੋਲ ਪੁੱਤ ਦੇ।
ਹਰ ਵੀਰਵਾਰ ਨੂੰ ਇੱਥੇ ਸੁਖਮਨੀ ਸਾਹਿਬ ਦੇ ਜਾਪ ਕੀਤੇ ਜਾਂਦੇ ਆ ਤੇ ਪਾਠ ਜਿਹੜਾ ਉਹ ਕਰਦੀਆਂ ਬੀਬੀਆਂ, ਮਾਵਾਂ, ਭੈਣਾਂ ਸਾਡੇ ਪਿੰਡ ਦੀਆਂ ਹੀ ਹੁੰਦੀਆਂ ਉਹ। ਵੀ ਚਲੋ ਵੀ ਜਿਵੇਂ ਹੁਣ ਮੰਨ ਲਓ ਕਿਸੇ ਨੇ ਦਾਨ ਪੁੰਨ ਕਰਨਾ ਹੈ ਨਾ, ਅਗਲਾ ਚੰਗਾ ਚਾਹ ਪਾਣੀ, ਰੋ- ਪ੍ਰਸ਼ਾਦਾ ਪਾਣੀ ਉਹ ਗੁਰਦੁਆਰਾ ਸਾਹਿਬ ਕਰ ਦਿੰਦਾ ਵੀ।
ਨਹੀਂ, ਜਿੱਦਾਂ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਹੈ, ਕੋਈ ਛੋਟਾ ਮੋਟਾ ਹੋਰ ਪ੍ਰੋਗਰਾਮ ਹੁੰਦਾ, ਅਗਲਾ ਕਹਿੰਦਾ ਨਾਲੇ ਬਹਾਨੇ ਸਿਰ ਚੱਲ ਬੇ ਅਰਦਾਸ ਕਰਾ ਹੋ ਜਾਂਦੀ ਆ, ਨਾਲੇ ਚੱਲ ਉਹ ਦਾਨ ਨਿਕਲ ਜਾਂਦਾ ਹਨਾ।
ਹੂੰ, ਉਹ ਵੀ ਦਾਨ ਨਿਕਲ ਜਾਂਦਾ।
ਹੁਣ ਸਭੇ ਗੁਰਦੁਆਰਾ ਕਰਾਉਣ ਲੱਗ ਗਏ।
ਹੁਣ ਅਸੀਂ ਵੀ, ਹਾਂ, ਅਸੀਂ ਵੀ ਆਏ ਹੋ ਸੋਚਿਆ ਵੀ ਮਨਿੰਦਰ ਦਾ ਅਸੀਂ ਕਰਾਈਏ, ਜਿੱਦਾਂ ਅਹ, ਹੈਗਾ ਮਨਿੰਦਰ ਦਾ ਨੌ ਦਾ, ਅਸੀਂ ਮਨਾਉਂਦੇ ਹੁਣ ਦਸ ਨੂੰ,
ਕਿਉਂਕਿ ਦਸ ਵੀ ਦਸ ਤਰੀਕ ਨੂੰ ਵੀਰਵਾਰ ਆਉਂਦਾ ਜੀ।
ਵੀਰਵਾਰ ਨੂੰ ਹੁੰਦਾ।
ਹਾਂ, ਨੌ ਜੁਲਾਈ ਦਾ ਵੈਸੇ ਇਹਦਾ ਅਸਲੀ ਜਨਮ ਦਿਨ ਆ ਮਨਿੰਦਰ ਦਾ, ਤੇ ਇਹਨੂੰ ਨੌਵਾਂ ਸਾਲ ਆ ਜਾਣਾ, ਅੱਠ ਪੂਰੇ ਹੋਏ ਨੇ, ਨੌਵਾਂ ਲੱਗ ਜਾਣਾ।
ਹਾਂ, ਅੱਠ ਪੂਰੇ ਹੋ ਗਏ।
ਤੇ ਅਸੀਂ ਗੁਰਦੁਆਰਾ ਸ੍ਰੀ ਅਜੀਤਗੜ੍ਹ ਸਾਹਿਬ ਪਿੰਡ ਮਾਣੇ ਮਾਜਰੇ ਸ਼ਹੀਦ ਸਿੰਘਾਂ ਦੀ ਜਗ੍ਹਾ ਹੈ ਜੀ, ਤੇ ਉੱਥੇ ਕਰਾਉਣਾ ਹੈ ਜੀ ਆਪਣੇ ਸੁਖਮਨੀ ਸਾਹਿਬ ਦੇ ਜਾਪ, ਤੇ ਕਰਾਂਗੇ ਲੰਗਰ ਪਾਣੀ ਵੀ।
ਖੋਲਣਾ ਪੁੱਤ ਤੇਰਾ ਅੱਧੇ ਕਿਆ ਕਰੂੰਗਾ।
ਤੇ ਲੰਗਰ ਪਾਣੀ ਵੀ ਵੀ ਕਿਆ ਕਿਆ ਕਰਨਾ ਹੈ
ਆਪਾਂ ਦੇਖੂਗੇ ਪੁੱਤ ਮੌਕੇ ਪਰ
ਮੌਕੇ ਪਰ ਤਾਂ ਨਹੀਂ ਕੋਈ ਸਲਾਹਾਂ ਆਉਣੀਆਂ ਬੀਬੀ, ਇਹ ਤਾਂ ਪਹਿਲਾਂ ਹੀ ਦੇਖਣਾ ਪੈਣਾ ਆਪਾਂ ਕਿਆ ਕਰੀਏ, ਕਿਆ ਬਣਾਉਣਾ ਹੈ, ਕਿਹੜਾ ਪ੍ਰਸ਼ਾਦਾ ਪਾਣੀ ਉੱਥੇ ਤਿਆਰ ਕਰਨਾ ਹੈ।
ਕਰੂੰਗੇ।
ਹੂੰ ਹੂੰ ਉਹ ਤਾਂ ਆ ਮੈਨੂੰ ਜਿਹੜੇ ਆਪਣੇ ਪਰ ਆ, ਆਪਣੀ ਗੁੰਜਾਇਸ਼ ਤੇ।
ਸਾਰਾ ਕੁਝ ਦੇਖਣਾ ਪੈਣਾ ਕਿ ਨਹੀਂ? ਹਾਂ, ਮੈਂ ਉਹੀ ਗੱਲ ਕਰਦਾ।
ਅਸੀਂ ਆਪਣੀ ਗੁੰਜਾਇਸ਼
ਠੀਕ ਆ ਨਾ ਵੇ ਗੁਰੂ ਘਰ ਚ ਤਾਂ ਜਿੰਨਾ ਸਾਦਾ ਕੰਮ ਚੱਲੇ ਨਾ, ਉਹਦੇ ਵਰਗੀ ਰੀਸ ਨਹੀਂ।
ਉਨਾ ਚੰਗਾ, ਉਨਾ ਚੰਗਾ।
ਹਾਂ
ਸਾਦਾ ਹੀ ਕਰੂੰਗੇ।
ਹਾਂ, ਸਬਜ਼ੀ ਕਰ ਲੂੰਗੇ ਇੱਕ, ਪ੍ਰਸ਼ਾਦਾ ਤਾਂ ਹੋਣਾ ਹੀ ਹੋਣਾ।
ਹੂੰ ਹੂੰ ਹੂੰ
ਬਾਕੀ ਦੇਖ ਲਓ ਬਾਈ। ਮੰਮੀ ਕਿਆ ਕਹਿੰਦੇ, ਮਿੱਠਾ ਮੰਮੀ ਕਿਆ ਕਰਨਾ?
ਮਿੱਠਾ ਦੇਖ ਲੂੰਗੇ ਆਪਾਂ, ਖੀਰ ਖੂਰ ਕਰ।
ਕੜਾਹ ਕਰਨਾ?
ਕੜਾਹ ਨਹੀਂ ਖਾਣੀ ਆਪਾਂ, ਕੜਾਹ ਨਹੀਂ ਖਾਣਾ ਆਪਾਂ।
ਹਾਂ, ਤੇ ਖੀਰ ਕਰ ਲੂੰਗੇ।
ਹਾਂ, ਇਹ ਚੀਨੀ ਪਾ ਦੇ
ਹੈਂ?
ਖੀਰ ਦੀ ਸਲਾਹ ਕਰਦੇ ਆ।
ਅੱਛਾ, ਬੀਬੀ ਖੀਰ ਦੀ ਸਲਾਹ ਕਰਦੇ। ਮੈਨੂੰ ਲੱਗਦਾ ਬੀਬੀ ਖੀਰ ਹੋ ਗਿਆ, ਹੋਰ ਨਾਲ ਕਿਆ ਹੋ ਗਿਆ?
ਸਭ।
ਬਸ।
ਪ੍ਰਸ਼ਾਦਾ ਪਾਣੀ ਕਿਆ ਹੋਊਗਾ?
ਪ੍ਰਸ਼ਾਦਾ ਹੋ ਗਿਆ, ਇੱਕ ਸਬਜ਼ੀ।
ਸਬਜ਼ੀ ਕਿਆ ਬਣਾਈ ਹੈ ਨਾਲ?
ਸਬਜ਼ੀ ਚਾਹੇ ਦਾਲ ਬਣਾ ਲਓ ਵਿੱਚ ਪਨੀਰ ਪਾ ਕੇ, ਚਾਹੇ ਚਿੱਟੇ ਛੋਲੇ ਬਣਾ ਲਓ, ਚਾਹੇ ਮਟਰ ਪਨੀਰ, ਉਹ ਆਪਣੀ ਮਰਜ਼ੀ।
ਬੀਬੀ ਕਿਆ ਕਹਿੰਦੀ ਆ?
ਤੁਸੀਂ ਕਹਿੰਦੇ ਮੰਮੀ
ਉਹ ਆਪਾਂ ਫਿਰ ਆਇਆ ਕਰੂੰਗੇ, ਇਤਨਾ ਚਰਨਜੀਤ ਕਹਿੰਦੀ ਹੈ।
ਵੀ ਸਬਜ਼ੀ ਇੱਕ ਸਬਜ਼ੀ
ਚਰਨਜੀਤ ਨਹੀਂ ਕਹਿੰਦੀ, ਅਸੀਂ ਤਾਂ ਤੇਰੇ 'ਤੇ ਸਿੱਟਣੀ ਜਿੱਕਣ ਤੂੰ ਖਾਂਗੀ।
ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਪਤਾ ਹੀ ਤੁਸੀਂ ਹਨਾ ਵੀ ਜਾਂਦੇ ਆ, ਹੁਣ ਕੋਈ ਕਰਾਉਂਦਾ ਹਨਾ, ਮੇਰੇ ਵਰਗੀ ਦਾ ਟਾਈਮ ਮਿਲਿਆ, ਤੁਸੀਂ ਜਾਏ, ਤੁਹਾਨੂੰ ਤਾਂ ਪਤਾ ਵੀ ਕਿਹੋ ਜਿਹੀ ਸਬਜ਼ੀ।
ਹਾਂ ਹਾਂ ਹਾਂ,
ਇੱਕ ਸਬਜ਼ੀ ਬਣਾ ਦੇਣੀ ਵਧੀਆ ਤੇ ਵਧੀਆ,
ਵਧੀਆ ਤੇ ਵਧੀਆ ਕਿਆ?
ਖਾਣ ਨੂੰ ਵੀ ਵਧੀਆ ਬਣਾ ਦੇਣੀ ਹੈ।
ਉੱਥੇ ਚੱਲ ਗਏ ਮੰਮੀ ਦਾ ਕੰਮ ਵੀ ਦੇਖੋ, ਆਪਾਂ ਹਰੇਕ ਚੀਜ਼ ਮਟਰ ਪਨੀਰ ਪਾਉਣ ਨੂੰ ਫਿਰਦੇ ਆ। ਪਨੀਰ ਵੀ ਚਾਹੇ ਮਟਰ ਪਨੀਰ ਕਰ ਲਓ, ਚਾਹੇ ਚਿੱਟੇ ਛੋਲੇ ਕਰ ਲਓ।
ਬੀਬੀ ਕਿਆ ਕਹਿੰਦੇ, ਕਿਆ ਕਰਨਾ? ਮਟਰ ਪਨੀਰ ਕਰਨਾ ਕਿ ਚਿੱਟੇ ਛੋਲੇ ਵਿੱਚ ਪਨੀਰ?
ਮੈਂ ਵੀ ਥੋੜੇ ਕਹਿੰਦੀ
ਲੈ, ਅਸੀਂ ਤੇਰੇ ਨਾਲ ਆ।
ਨਹੀਂ ਮੰਮੀ, ਤੁਸੀਂ ਜਾਂਦੇ ਹੋ ਉੱਥੇ ਵੀ ਬਣਦਾ ਹੁੰਦਾ ਲੰਗਰ ਵੀ ਤੁਸੀਂ ਦੇਖ।
ਤੈਨੂੰ ਜ਼ਿਆਦਾ ਪਤਾ ਬੀਬੀ।
ਹਾਂ, ਉਹ ਚਿੱਟੇ ਛੋਲੇ ਕਰ ਲਓ, ਆਲੂ ਆ ਛੋਲੇ।
ਹਾਂ,
ਆਲੂ
ਹਾਂ, ਛੋਲੇ।
ਬਸ?
ਹਾਂ,
ਅੱਛਾ, ਹੋਰ ਕੁਝ ਨਹੀਂ?
ਹੋਰ ਕਿਆ ਕਰਨਾ ਹੁਣ?
ਨਹੀਂ, ਵਿੱਚ ਪਨੀਰ ਪਾਉਣਾ ਕਿਆ?
ਨਾ, ਪਨੀਰ ਕਿਆ ਪਾਉਣਾ, ਪਨੀਰ ਨੂੰ ਚੰਗਾ ਲੱਗਦਾ।
ਚਿੱਟੇ ਛੋਲੇ ਮੈਂ ਤਾਂ ਪਾ ਲੈਂਦੇ, ਆਲੂ ਨਹੀਂ ਪਾਉਂਦੇ ਮੰਮੀ।
ਫਿਰ ਆਲੂ ਨਹੀਂ ਪੈਣੇ?
ਆਲੂ ਨਹੀਂ ਪਾਉਂਦੇ।
ਚੱਲ ਫਿਰ ਪਾ ਲਿਓ।
ਉਹ ਵਿੱਚ ਨਾ ਉਹੀ ਗਾੜੀ ਜੀ ਰੱਖ ਲੈਂਦੇ, ਜ਼ਿਆਦਾ ਪਤਲੀ ਨਹੀਂ ਕਰਦੇ ਹੈਗੇ।
ਹਾਂ, ਉਹ ਵੀ ਠੀਕ ਲੱਗਦੇ ਬੀਬੀ, ਉਹ ਵੀ ਠੀਕ ਆ।
ਐਂ ਕਰ, ਕਿਉਂਕਿ ਹਰ ਰੋਜ਼ ਤਾਂ ਆਪਾਂ ਆਲੂ ਖਾਂਦੇ ਹੀ ਖਾਂਦੇ ਆ, ਉਹ ਸਾਦੀ ਚੀਜ਼।
ਹਾਂ, ਚੱਲ ਹਾਂ।
ਮਟਰ ਨਾਲੇ ਸਿਸਟਮ ਪਤਾ ਕਿਆ ਚਰਨਜੀਤ, ਫਲੀ ਆ ਜਿਹੜਾ ਮਟਰ ਆ, ਉਹ ਹੁਣ ਮਿਲੇ ਨਾ ਮਿਲੇ ਉਹ ਗੱਲ ਵੱਖਰੀ ਆ, ਪਰ ਜਿਹੜਾ ਦਾਣਾ ਖਰਾਬ ਕਰਦਾ,
ਦਾਣਾ ਉਹ ਵੀ ਖਰਾਬ ਕਰਦਾ, ਜਿਹੜਾ ਕੱਢਿਆ ਹੋਇਆ ਮਿਲਦਾ ਉਹ ਵੀ ਖਰਾਬ ਕਰਦਾ।
ਉਹ ਵੀ ਸਰੀਰ ਨੂੰ ਖਰਾਬ ਕਰਦਾ ਹੈ ਨਾ।
ਨਹੀਂ ਨਹੀਂ, ਉਹ ਕਿੱਥੇ ਪਾਉਣਾ।
ਆਪਾਂ ਨੇ ਦਾਣਾ ਨਹੀਂ ਲੈਣਾ। ਜੇ ਆਪਾਂ ਨੂੰ ਫਲੀ ਮਟਰ ਤੁਹਾਨੂੰ ਲੱਗਦਾ ਵੀ ਆਲੂ ਮਟਰ ਤੇ ਉਹ ਬਣਾਉਣਾ ਪਨੀਰ, ਤਾਂ ਆਪਾਂ ਪਤਾ ਕਰ ਲੂੰਗੇ ਵੀ ਭਾਈ ਸਾਨੂੰ ਦਾਣਾ ਨਹੀਂ ਚਾਹੀਦਾ, ਫਲੀ ਮਟਰ ਚਾਹੀਦੇ ਆ, ਹੈ ਨਾ, ਵੀ ਦਾਣੇ ਤੋਂ ਬਿਨਾਂ।
ਹਾਂ ਹਾਂ
ਇੱਕ ਦਿਨ ਪਹਿਲਾਂ ਤੂੰ ਉਰੇ ਆ ਜੀ, ਆਪਾਂ ਨੇ ਤਿਆਰੀ ਕਰ ਲਈ, ਸਾਨੂੰ ਤੈਨੂੰ ਕੋਠਾ ਜਾਣਾ ਸੀ,
ਹੂੰ ਆ
ਹੈਂ?
ਸਾਰਾ ਤਿਆਰੀ ਕਰ ਲੈਣੀ।
ਵੀ ਲਸਣ ਗੱਠਾ ਜਿਹਾ ਸ਼ਾਮ ਦੇ ਨੂੰ ਛਿੱਲ ਕੇ ਰੱਖ ਲੈਣਾ।
ਕਿਆ ਚੀਜ਼? ਉੱਥੇ ਗੁਰਦੁਆਰੇ ਸਾਹਿਬ ਹੀ ਹੋਣਾ ਸਾਰਾ ਕੁਛ ਆਪਣਾ।
ਨਹੀਂ, ਉਰੇ ਉਰੇ ਤੇ ਲੈ ਕੇ ਜਾਂਦੇ ਆ ਕਰਕੇ।
ਨਹੀਂ, ਆਪਾਂ ਘਰੇ ਛਿੱਲ ਲੈਂਦੇ ਹੁੰਦੇ ਉਹ ਤਾਂ। ਵੀ ਲਸਣ ਲਸਣ ਛਿੱਲ ਲੈਂਦੇ ਨੇ।
ਜੇ ਜੇ ਆਪਾਂ ਸ਼ਾਮ ਨੂੰ ਉੱਥੇ ਗੁਰਦੁਆਰੇ ਬਣਾ ਕੇ ਉੱਥੇ ਹੀ ਰੱਖ ਦੂੰਗੇ, ਕਿਆ ਹੋ ਜਾਊਗਾ? ਫਰਿੱਜ ਪਿਆ ਉੱਥੇ।
ਨਾ ਹੈਗਾ ਅੱਜ
ਹਾਂ,
ਮੈਂ ਇੱਕ ਵਾਰ ਚਾਚੀ ਨੂੰ ਪੁੱਛ ਲਵਾਂ, ਚਾਚੀ ਦੀ ਸਲਾਹ ਲੈਣੀ ਹੈ, ਉਹ ਵੀ ਵਿਚਾਰੀ ਬੜੀ ਹੈ, ਮੇਰੇ ਤੇ ਬੜੀ ਆ ਉਹ।
ਹੂੰ, ਨਾਲੇ ਉਹ ਕਰਦੇ ਰਹਿੰਦੇ ਨੇ ਸਾਰਾ ਕੰਮ।
ਉਹ ਕਰਦੇ ਰਹੇ ਨੇ, ਉਹਨਾਂ ਨੂੰ ਪਤਾ ਮੈਂ ਉਹਦੇ ਉਹਦੀ ਉਹ ਰਾਏ ਲੈਣੀ ਹੈ।
ਅੱਛਾ।
ਹੂੰ, ਜਿੱਕਣਾ ਉਹ ਕਹੂਗੇ ਉਹ ਕਿਵੇਂ ਕਰਨਾ।
ਅੱਛਾ, ਜਿਵੇਂ ਉਹ ਕਹਿਣਗੇ ਉਵੇਂ ਹੀ ਕਰ ਲਾਂਗੇ।
ਹਾਂ।
ਠੀਕ ਆ।
ਕਿਉਂਕਿ ਬੇਬੇ ਹੁਣ ਉੱਥੇ ਸੇਵਾ ਭਾਈ, ਚਾਹੇ ਕਿਸੇ ਦਾ ਵੀ ਕਹਿੰਦੇ ਪ੍ਰੋਗਰਾਮ ਹੋਵੇ, ਚਾਹੇ ਕੋਈ ਬੋਲੇ ਚਾਹੇ ਨਾ ਬੋਲੇ, ਬੇਬੇ ਸੇਵਾ ਕਰਦੀ ਆ ਉੱਥੇ, ਬੇ ਜ਼ਿੰਮੇਵਾਰੀ ਸਮਝਦੀ ਹੈ ਪਹਿਲਾਂ ਤੇ, ਹੈ ਨਾ।
ਹਾਂ ਬਿਲਕੁਲ, ਦੇਖੋ ਸਾਡੀਆਂ ਬਥੇਰੀਆਂ ਪਿੰਡ ਦੀਆਂ ਜਿਹੜੀਆਂ ਮਾਵਾਂ ਹੈ, ਭੈਣਾਂ ਉੱਥੇ ਹਰ ਵੀਰਵਾਰ ਨੂੰ ਹੋਵੇ ਚਾਹੇ।
ਹਾਂ, ਬੀਬੀਆਂ ਬਹੁਤ ਸੇਵਾ ਕਰਦੀਆਂ ਨੇ, ਪਰ ਹੁਣ ਬੇਬੇ ਨੂੰ ਜ਼ਿਆਦਾ ਪਤਾ ਹੀ ਤੇ ਮੰਮੀ ਨੂੰ ਮੈਂ ਕਿਹਾ ਭਾਈ ਫਿਰ ਤੁਹਾਨੂੰ ਪਤਾ ਤੁਸੀਂ ਜਾ ਕੇ ਸਲਾਹ ਵੀ ਲੈ ਲਿਓ, ਚਾਹੇ ਤੁਹਾਡੀ ਮਰਜ਼ੀ ਹੈ ਜਿੱਦਾਂ ਵੀ ਤੁਸੀਂ ਕਰਨਾ ਹੋਏਗਾ।
ਆਈ ਫੇਰ ਚੁੱਪ ਕਰ ਜਾ।
ਅਸੀਂ ਤਾਂ ਬੀਬੀ ਬਸਿੜਤੀ, ਬਾਕੀ ਹੁਣ ਬੀਬੀ ਜਾਣੇ
ਹਾਂ। ਹੂੰ।
ਚੱਲ ਕੋਈ ਨੀ।
ਤੇ ਵੀ
ਜੇ ਜਿੱਦਾਂ ਬੇਬੇ ਨੇ ਕਹਿਤਾ ਉਹ ਕਰ ਲੂੰਗੇ ਭਾਈ, ਘਰੇ ਕਰ ਲੂ।
ਵੀ ਜੱਕਣ ਬੀਬੀ ਨੇ ਆਪਾਂ ਨੂੰ ਆਰਡਰ ਦੇ ਤਾ ਵੀ ਭਾਈ ਮੈਂ ਇੱਕਣ ਕਰਕੇ ਪੁੱਛ ਕੇ ਆਈ, ਐਂ ਕਰ ਦੋ, ਆਪਾਂ ਉੱਕਣ ਕਰ ਲੈਣਾ।
ਹੂੰ।
ਠੀਕ ਆ ਬੀਬੀ?
ਹੂੰ।
ਲੈ ਹੁਣ ਸੁੱਤਾ ਪਿਆ ਦੇਖ ਲਾ।
ਮੌਸਮ ਠੰਡਾ ਨਾ, ਕੁਛ ਨਹਾ ਕੇ ਹੋ ਜਾਂਦਾ ਹੈ ਜਾਂ ਨਹਾਤਾ ਹੁੰਦਾ।
ਅੱਛਾ, ਮਨਿੰਦਰ ਦਾ ਹਾਲ ਉੱਠਦਾ ਵੀ ਜਾਣਾ ਨਹੀਂ।
ਨਿੰਦਰ ਨੂੰ ਤਾਂ ਕਾਲੀ ਵੀ ਵੀ ਸਕੂਲ ਜਾਣਾ ਇੰਨੇ ਦਿਨ ਬਾਅਦ, ਹੁਣ ਸ਼ਾਮ ਨੂੰ ਬੂਟ ਬਾਟ ਦਵਾ ਕੇ ਲੈ ਜਾਣ, ਟੁੱਟੇ ਹੋਏ ਨੇ ਉਹਦੇ।
ਅੱਛਾ।
ਹਾਂ, ਇੱਕ ਉਹਦੀ ਸਾਈਕਲ ਹੀ ਖੜਾਇਆ, ਉਹ ਬਹੁਤ ਮਿਹਨਤ ਕਰਦਾ ਮੇਰੀ।
ਸਾਈਕਲ ਹੀ ਮੈਂ ਹੁਣ ਕਿਵੇਂ ਲੈ ਕੇ ਜਾਵਾਂ ਇਕੱਲਾ?
ਮੈਂ ਤਾਂ ਕਹਿੰਦੀ ਹਾਂ ਭਾਈ ਲੈ ਜਾਓ।
ਬੜੇ ਨੂੰ ਲੈ ਜਿਓ ਮੋਟਰਸਾਈਕਲ ਤੇ।
ਉਹ ਹੁਣ ਤੇਰੇ ਸਾਹਮਣੇ ਉਹ ਲੰਘਿਆ ਹੋਇਆ ਦੇਖ ਲਾ, ਹੁਣ ਉਹਨੇ ਛੇ ਸੱਤ ਵਜੇ ਆਉਣਾ।
ਫਿਰ ਤਾਂ ਹਿੰਮਤ ਕਰਨੀ ਪੈਣੀ ਆ, ਤਾਂ ਮਨਿੰਦਰ ਦੀ ਚਮਕੌਰ ਆ। ਆਹ ਤੁਹਾਡੀ ਗੱਡੀ 'ਚ ਰੱਖ ਕੇ ਨਹੀਂ ਜਾਊਗੀ?
ਚੌਂਕਾ ਨਹੀਂ।
ਮਾਂ ਸੀ ਤੂੰ ਤੁਰ ਕੇ ਲੈ ਜਾਣਾ ਤਾਂ ਲੈ ਮੈਂ ਨਿਆਣੇ ਦੀ ਚੀਜ਼ ਹੈ।
ਪਤਾ ਸਾਰੀ ਛੁੱਟੀਆਂ ਲੰਘ ਗਈਆਂ, ਐਂ ਕਹੀ ਜਾਂਦਾ ਮੰਮਾ ਮੈਂ ਤਾਂ ਇੱਕ ਵੀ ਨਹੀਂ ਗੇੜਾ ਲੱਤਾ, ਫਿਰ ਉਹਦਾ ਰਖੜੀ ਦਾ ਵੀ ਉਹਨੂੰ ਕਿਆ ਕਬਾੜ ਹੋਣਾ।
ਚੱਲ ਜੀ ਮੈਨੂੰ ਆਇਆ ਬੀਬੀ ਕੋਲ ਨੇ ਚਲਾਉਣੀ ਆ, ਬੀਬੀ ਕੋਲ ਸੱਟ।
ਬੀਬੀ ਕੋਲ ਨਹੀਂ, ਤੁਸੀਂ ਉੱਥੇ ਲਿਆਇਓ ਕੋਠੀ, ਕੋਠੀ ਲੈ ਜੂਗੇ ਉੱਥੇ, ਚੱਲ ਮਾੜਾ ਮੋਟਾ ਨਿਆਣਾ ਚਲਾ ਤਾਂ ਲਊਗਾ, ਚਾਅ ਤਾਂ ਪੂਰਾ ਕਰ ਲਵੇ।
ਉਰਾ ਨਹੀਂ ਰੱਖਣੀ, ਮੇਰੇ ਕੋਲ ਨਾ ਰੱਖਿਓ ਭਾਈ। ਉੱਥੇ ਆਪਣਾ ਦੇਖਿਓ, ਉੱਥੇ ਤੇਰੀ ਜ਼ਿੰਮੇਵਾਰੀ ਹੋਊਗੀ, ਮੈਂ ਨਹੀਂ, ਮੈਂ ਉਰੇ ਨਹੀਂ ਚਲਾਉਣ ਦਿੰਦਾ।
ਹੂੰ।
ਉੱਥੇ ਲੈ ਜੂਗੇ, ਉੱਥੇ ਕਿਹੜਾ ਬਾਹਰ ਨਿਕਲਦਾ, ਵਿਹੜੇ 'ਚ ਚਲਾਈ ਜਾਂਦਾ, ਉਹ ਕਿਹੜਾ ਥੱਲੇ ਜਾਂਦਾ।
ਹੇਠਾਂ ਤਾਂ ਜਾਣਾ ਹੀ ਨਹੀਂ ਦੇਣਾ।
ਹੁਣ ਟਾਈਮ ਹੀ ਨਹੀਂ ਹੈਗਾ ਜੀ ਬਾਹਰ ਜਾਣ ਦਾ, ਟਾਈਮ ਹੀ ਨਹੀਂ ਹੈ। ਅੱਗੇ ਨਿਆਣੇ ਉਹਨੇ ਖੇਲਦੇ ਗਲੀਆਂ 'ਚ ਫਿਰੀ ਜਾਂਦੇ ਸੀ, ਕੋਈ ਉਹ ਨਹੀਂ ਹੁੰਦਾ, ਹੁਣ ਤੁਹਾਨੂੰ ਦਾ ਡਰ।
ਹੁਣ ਦੇਖ ਲਓ ਅੰਦਰ ਬੰਦ ਕਰੇ ਵੇ ਸਭ।
ਪਰ ਮੰਮੀ ਟਾਈਮ ਵੀ ਇਹੋ ਜਿਹਾ ਹੀ ਆ ਗਿਆ। ਮੈਂ ਦੇਖਿਆ ਇੱਕ ਵੀਡੀਓ ਅੰਮ੍ਰਿਤਸਰ ਤੋਂ, ਤੀਵੀਂ ਇੰਨੇ ਕੁ ਨਿਆਣਾ ਚੱਕ ਲਏ, ਉਹ ਤਾਂ ਫਿਰ ਕਿਸੇ ਨੇ ਕੈਮਰੇ 'ਚ ਦੇਖ ਕੇ ਬੱਸ ਵਾਲੇ ਨੂੰ ਤਲਾਹ ਕਰੀ ਵੀ ਤੁਹਾਡੀ ਬੱਸ 'ਚ ਤੀਵੀਂ ਆ। ਫਿਰ ਨਿਆਣਾ ਰੋਈ ਜਾਵੇ, ਉਹ ਬੱਸ ਵਾਲਾ ਕਹਿੰਦਾ ਵੀ ਭਾਈ ਆਪਣਾ ਨਿਆਣਾ ਤੇਰਾ ਚੁੱਪ ਕਾਹਤੇ ਨਹੀਂ ਕਰਦਾ, ਕਿਉਂਕਿ ਉਹਨੇ ਤਾਂ ਫੋਨ ਕਰਿਆ ਹੋਇਆ ਸੀ ਵੀ ਸੀ I D ਲਾਈ ਹੋਈ ਸੀ। ਉਹ ਜੇ ਉਹਦਾ ਹੋਵੇ ਤਾਂ ਤਾਂ ਉਹਦੇ ਕੋਲ ਚੁੱਪ ਕਰਿਆ, ਤਾਂ ਨਿਆਣੇ ਨੂੰ ਵੀ ਪਛਾਣ ਹੁੰਦੀ ਆਪਣੇ ਮਾਂ ਬਾਪ ਦੀ।
ਹੂੰ ਹੂੰ
ਫਿਰ ਉਹਨਾਂ ਨੇ ਰੋਕੀ ਬੱਸ ਜਿੱਥੇ ਉਹ ਮਿਲੇ ਪੁਲਿਸ ਵਾਲੇ, ਫਿਰ ਥੱਲੇ ਤਾਰੀ, ਤਾਂ ਫੜ ਹੋਈ ਆ।
ਫੜ ਲਈ ਦੇ
ਛੇ ਕੁ ਮਹੀਨਿਆਂ ਦਾ ਨਿਆਣਾ ਹੋਣਾ ਸਾਰੇ ਜਿਹੜਾ ਉਹਨੇ ਗੋਦੀ 'ਚ।
ਤਾਂ ਬਚਾਅ ਹੋ ਗਿਆ ਗਾਹਾਂ ਤੇ ਗਾਹਾਂ ਜਿਹੜੀ ਬਣੀ ਹੋਈ ਤੀ।
ਮੈਂ ਕਹਿੰਦੀ ਕੈਮਰੇ ਦਾ ਬਹੁਤ ਫਾਇਦਾ ਹੋ ਗਿਆ। ਉਹ ਵੀਡੀਓ 'ਚ ਗਾਹਾਂ ਗੌਰ ਕਰੀ ਗਏ ਵੀ ਕਿਹੜੀ ਬੱਸ 'ਚ ਜਿਹੜੀ ਕਿੱਕਣ, ਗਾਹਾਂ ਤੇ ਗਾਹਾਂ ਸੀ I D ਮਿਲੀ ਗਈ। ਫੇਰ ਤਾਂ ਘੇਰ ਕੇ ਉਹ ਕਿਤੇ ਬੱਸ ਵਾਲੇ ਨੇ ਵੀ ਨਹੀਂ ਉਹ ਨਹੀਂ ਕਰਿਆ, ਬੱਸ ਵਾਲੇ ਨੇ ਵੀ ਸਿੱਧਾ ਨਹੀਂ ਪੁੱਛਿਆ, ਜਾਂ ਨੇੜੇ ਆ ਗਈ ਜੂ ਜੂ ਪੁਲਿਸ ਜੂ ਜੂ ਗੱਲ ਕਰੀ ਉਹਦੇ ਨਾਲ।
ਅਗਲਾ ਕਹਿੰਦਾ ਖਬਰੇ ਕਿੰਨੇ ਕੁ ਜਾਣੇ ਨਾਲ।
ਹਾਂ, ਉਹ ਕਹਿੰਦੇ ਨਿਆਣਾ ਰੋਂਦਾ, ਅਹ ਹੁਣ ਮੇਰੇ ਕੋਲ ਹੋਊਗਾ ਮੇਰਾ ਨਿਆਣਾ, ਮੈਂ ਚੁੱਪੇ ਕਰਾਉਂਗੀ ਉਹਨੂੰ, ਮੈਂ ਰੋਣ ਥੋੜੀ ਦਊਂਗੀ ਕਿਸੇ ਢੰਗ ਨਾਲ।
ਹਾਂ ਬਿਲਕੁਲ ਸਹੀ ਗੱਲ ਆ।
ਜੇ ਉਹ ਮੇਰਾ ਹੋਊਗਾ ਤਾਂ ਹੋਊਗਾ ਚੁੱਪ, ਬਗਾਨਾ ਨਿਆਣਾ ਦਾ ਮੂੰਹ ਦੇਖ ਦੇਖ ਕੇ ਹੀ ਰੋਈ ਜਾਂਦਾ।
ਹੂੰ।
ਹੁਣ ਅੱਜ ਕੱਲ੍ਹ ਵਾਕੇ ਨਹੀਂ ਰਹੇ ਭਾਈ ਕਿਸੇ ਦਾ ਨਾ ਨਿਆਣਾ ਭੇਜਣ ਦੀ ਨਾ ਉਹ। ਹੁਣ ਜੇ ਆਪਾਂ ਕਿਸੇ ਹੁਣ ਨਹੀਂ ਮੰਮੀ ਹੈਗਾ, ਹੁਣ ਤਾਂ ਅਗਲਾ ਉਂਝ ਡਰਦਾ ਭਾਈ ਮੈਂ ਕੰਮ ਲੱਗ ਗਈ ਕਿਤੇ ਤੇਰਾ ਨਿਆਣਾ ਖਿਸਕ ਗਿਆ।
ਜਾਣੇ ਦਾ ਹੀ ਨਹੀਂ ਰਿਹਾ। ਚਾਬੀ ਮਾਰਦੇ ਕੁੱਤੂ ਪਿਆ ਨੂੰ।
ਜਦੋਂ ਫੇਰ ਚੱਕੀ
ਠੰਡੇ ਕਰਕੇ ਹੀ। ਉਸ ਨਹਾਤੇ ਦੇ ਬਿਨਾਂ ਨਹੀਂ ਸੌਂਦਾ ਇੰਨੀ ਠੰਡ 'ਚ, ਅੰਦਰ ਅੰਦਰ ਠੰਡ ਵਿੱਚ ਵੀ ਨਹਾ ਲੈਂਦਾ।
ਮੱਛਰ ਲੱਗ ਗਏ
ਆਦਤ ਪੈ ਗਈ ਉਹਨੂੰ।
ਹਾਂ, ਮੀਂਹ ਪੈਂਦੇ ਚ ਨਲਾਇਆ ਸਵੇਰੇ।
ਨਹਾਈ ਗਿਆ ਚਾਂਗੀਆਂ ਮਾਰ ਕੇ।
ਫਿਰ ਫਿਰ ਇਹ ਤਾਂ ਸੌਂਦਾ ਹੀ ਨਹੀਂ, ਪੁੱਛ ਲੋ ਕੋਲੇ ਬੈਠੇ ਨੇ ਜੇ ਨਾ ਨਲਾਓ ਕਾਰਡ ਤੇ ਮੰਨੀ ਜਾਂਦੇ।
ਇੱਕ ਕਿਲੋ ਘੀ ਚਾਹੀਦਾ।
ਤੇ ਬੀਬੀ ਹੋਰ ਇੱਕ ਮੈਨੂੰ ਆਇਆ ਰਿਸ਼ਤੇਦਾਰੀ 'ਚ ਕਿਹਨੂੰ ਕਿਹਨੂੰ ਕਹਿਣਾ ਆਪਾਂ ਨੇ?
ਕਿਹਨੂੰ ਕਹਿਣਾ?
ਮੰਮੀ ਕਹਿੰਦੀ ਘੀ ਚਾਹੀਦਾ ਇੱਕ ਕਿੱਲੋ।
ਆਪਾਂ ਨੇ
ਦੇਗ ਨੂੰ।
ਅੱਛਾ, ਦੇਗ ਵਾਸਤੇ।
ਇੱਕ ਜਦ ਉਹ ਬਾਬਾ ਜੀ ਕਹਿੰਦਾ ਵੀ ਤੁਸੀਂ ਰੁਮਾਲਾ ਰੁਮਾਲਾ ਸਾਹਿਬ ਲੈਂਦੇ, ਸਾਰੇ ਪਿੰਡ ਦਾ ਨੂੰ ਕਹਿੰਦਾ ਵੀ ਐਂ ਕਹਿ ਕੇ ਲੈਣਾ ਵੀ ਅਸੀਂ ਜੀ ਜੰਡ ਸਾਹਿਬੀਆਂ ਦੇ ਦਾ ਜਿਹੋ ਜਿਹਾ ਉੱਥੇ ਮੇਚ ਹੋਵੇ ਜੇ ਤਾਂ ਵੀ ਜੰਡ ਸਾਹਿਬੀਆਂ ਦਾ ਲੈਣਾ ਸੀ ਰੁਮਾਲਾ ਬੜਾ।
ਹੈਂ,
ਉਹ ਲੋਕ ਐਂ ਲੈਂਦੇ ਹੁਣ ਉੱਥੇ ਦੁਕਾਨਾਂ, ਉਹਨਾਂ ਦਾ ਰੁਮਾਲਾ ਬਹੁਤ ਬੜਾ, ਉਹੀ ਬੜਾ ਇੱਥੇ ਆਉਣਾ।
ਜੰਡ ਸਾਵੀਆਂ ਦਾ ਕਿਆ ਹੁੰਦਾ ਵੀ? ਅੱਛਾ
ਵੀ ਛੋਟੇ ਰਹਿ ਜਾਂਦੇ ਆ, ਬਾਬਾ ਜੀ ਦਾ ਕਹਿਣ ਦਾ ਮਤਲਬ ਵੀ ਐਦਾਂ ਨਾਂ ਲੈ ਕੇ ਤੁਸੀਂ ਲਿਆ ਕਰੋ ਵੀ ਖੁੱਲਾ ਡੁੱਲਾ ਹੁੰਦਾ ਰੁਮਾਲਾ ਸਾਹਿਬ।
ਅੱਛਾ, ਜਿਹੜੇ ਠੀਕ ਆ,
ਹਾਂ।
ਬਾਬਾ ਜੀ ਤਾਂ ਕਹਿੰਦੇ ਨੇ ਵੀ ਤੁਹਾਡਾ ਉਹ ਵਰਤਿਆ ਜਾਵੇ, ਹੁਣ ਛੋਟੇ ਕਰਕੇ ਉਹ ਰੱਖੀ ਜਾਣਾ ਫਿਰ ਉਹਦਾ ਫਾਇਦਾ ਕੀ ਹੈ।
ਜੰਡ ਸਾਵੀਆਂ ਦਾ ਹੈ ਨਾ, ਠੀਕ ਆ, ਯਾਦ ਰੱਖੋ, ਕੋਈ ਗੱਲ ਨਹੀਂ।
ਹਾਂ, ਸਰੋਪੇ ਵੀ ਲੈਣੇ ਹਨ, ਸਰੋਪਾ ਵੀ ਲੈਣਾ ਬਾਬਾ ਜੀ ਦੇ ਪਾਉਂਦੇ ਨੇ।
ਨਹੀਂ, ਬਾਬਾ ਜੀ ਦਾ ਇਹਦੇ ਪਾਊਗਾ ਸੋ ਬਾਬਾ ਜੀ ਪੁੱਛ ਵੀ ਲਊਂਗੀ ਭਾਈ।
ਅੱਛਾ ਜੀ। ਮਨਿੰਦਰ ਦੇ ਪਾਉਂਦੇ ਨੇ ਜੀ, ਅੰਗ ਇਹ ਬਬਲੇ ਦੇ ਮੁੰਡੇ ਦੇ ਪਾਏ ਤੇ ਵੀਰ ਜੀ ਦੇ ਤੇ।
ਉਹ ਫਿਰ ਹਾਂ ਸੱਚ ਮਨਿੰਦਰ ਦਾ, ਮਨਿੰਦਰ ਦਾ ਪਾਊ।
ਜਿਹਦਾ ਜਨਮ ਦਿਨ ਹੁੰਦਾ ਉਹਦੇ ਹੋਣਾ, ਮਨਿੰਦਰ ਦੇ ਪਾਊਗਾ।
ਜੇ ਸਰੋਪਾ ਮੰਨ ਲਓ ਮੇਰੇ ਵੀ ਪਾਉਂਦਾ, ਮੈਂ ਅਛਰੇ ਤੇ ਪਵਾਉਂਗਾ, ਸਾਡਾ ਬੜਾ ਭਾਈ ਆ।
ਆਹੋ, ਉਹ ਤਾਂ ਠੀਕ ਹੈ, ਪਰ ਜਿਹਦਾ ਜਨਮ ਦਿਨ ਜਿੱਦਾਂ ਮਨਾਉਂਦੇ ਆਪਾਂ ਜਿਹੜੀ ਖੁਸ਼ੀ ਵਿੱਚ ਉਹ ਲੈਣਾ।
ਚੱਲ ਕੋਈ ਨਾ। ਸੂਈ ਇੱਥੇ ਨੂੰ ਨਿਕਲ ਗਈ ਸਵੇਰੋਂ, ਆਹ ਸੁੱਜ ਗਿਆ।
ਕਾਹਦੀ ਸੁਣੀ?
ਆਹ ਸੂਈ ਦੂਈ ਕੱਪੜੇ ਸਿਉਣੇ ਵਾਲੀ, ਪਤਾ ਨਹੀਂ ਲੱਗਿਆ ਉਹ ਲਿਫਾਫੇ ਵੀ ਉਹਦੇ ਵਿੱਚ ਤੀ ਅਮ, ਗੱਡੀ ਹੋਈ ਉਹਦੇ ਵਿੱਚ ਤਾਰਿਆ।
ਕਿਉਂ?
ਮੈਂ ਕਿਹਾ ਚੱਲ ਝਾੜੂ ਮਾਰ ਦਵਾਂ, ਵਿੱਚ ਖੋਲ ਗਈ।
ਲਿਫਾਫਾ ਤੁਸੀਂ ਆਪ
ਟੀਕਾ ਲਵਾ ਲਿਆ?
ਮੈਂ ਨਹੀਂ ਲਵਾਇਆ।
ਹੁਣ ਲਵਾਉਣਾ ਨਹੀਂ?
ਕਿਆ ਰੋਣਾ ਹੁਣ,
ਟਾਈਟ ਨਹੀਂ ਹੁੰਦਾ।
ਹਟੂਗਾ ਨੀ ਦੇਖਤਾ।
ਹੁਣ ਤਾਂ ਹਟ ਗਿਆ, ਇੰਨੀ ਨਹੀਂ ਵੱਜੀ।
ਸੂਈ ਵੱਜੀ ਆ, ਕਿਆ ਵੱਜਿਆ?
ਉਹ ਜਿਹੜੀ ਕੱਪੜੇ ਸਿਉਣ ਵਾਲੀ ਹੱਥ ਨਾਲ ਸਿਉਂਦੇ ਨੇ ਜਿਹਦੇ ਨਾਲ,
ਬੀਬੀ ਤੂੰ ਤਾਂ ਕੰਮ ਵਧਾਈ ਦਿੰਦੀ ਆ ਤੂੰ ਦੇਖ ਕੇ।
ਉਹ ਸੂਈ
ਉਹਦੇ ਵਿੱਚ ਹੋਣੀ ਆ ਲਿਫਾਫੇ ਵਿੱਚ ਟੰਗੀ ਹੋਈ।
ਅੱਛਾ, ਟੀਕਾ ਲਵਾਇਆ ਨਹੀਂ?
ਹਮ।
ਮੈਂ ਨਹੀਂ ਲਵਾਇਆ। ਕਿਆ ਕਿਆ ਉੱਥੇ ਸਵੇਰ
ਕਦ ਵੱਜੀ ਦੀ? ਵੱਜੀ ਕਾਦਾ?
ਸਵੇਰੋਂ।
ਸਵੇਰ ਉਹ ਕਹੀਂ ਤੇ ਜਾਂਦੇ ਸੁਣਦੇ।
ਫੇ ਚੱਲ ਚੱਲੀ, ਤੇਰਾ ਟੀਕਾ ਲਵਾ ਲਿਆਈਏ।
ਲਵਾ ਲਿਓ, ਲਵਾ ਲਿਓ ਫਿਰ।
ਨਹੀਂ ਨਹੀਂ,
ਕਿਆ
ਠੀਕ ਹੈ, ਕੁਛ ਨਹੀਂ ਹੈਗਾ।
ਬੇਬੇ ਕੋਲ ਤੋਂ ਤੁਸੀਂ ਸੱਤ ਅੱਠ ਤਰੀਕ ਨੂੰ ਲਿਖਾ ਲਿਓ ਸੌਦੇ ਵੀ ਕਿਆ ਕਿਆ ਚਾਹੀਦਾ ਉੱਥੇ ਲਿਖ ਲਿਓ ਬੈਠ ਕੇ।
ਚਰਨਜੀਤ ਤੋਂ ਮੈਂ ਲਿਖਾ ਲੂੰਗਾ, ਮੈਂ ਪੁੱਛਿਆ ਰਿਸ਼ਤੇਦਾਰ ਦੀ ਗੱਲ ਕਰਦਾ ਮੈਂ।
ਰਿਸ਼ਤੇਦਾਰੀ ਦਾ ਮੈਂ ਤਾਂ ਇਹ ਕਹਿੰਦੀ ਵੀ ਆਪਾਂ ਨੇ ਲੋਹੜੀ ਨੂੰ ਇਕੱਠ ਤਾਂ ਕਰੇ ਲੈਣਾ ਭਾਈ।
ਦੇਖ ਲਓ ਜਿੱਦਾਂ ਤੁਹਾਡੀ ਮਰਜ਼ੀ ਹੈ।
ਫਿਰ ਵੀ ਕਿੱਥੇ ਕਿੱਥੇ ਕਹਿਣਾ ਹੁਣ ਵੀ।
ਉਹ ਕਹਿਣਾ ਕਿਉਂ ਆਪਾਂ ਨੇ ਸੁੱਖ ਹੋ ਗਈ ਤੂੰ ਭਾਈ ਆਪਣੀ ਮੰਮੀ ਨੂੰ ਕਹਿ ਦੀ।
ਠੀਕ।
ਕਿ ਨਹੀਂ? ਹਾਂ, ਹੁਣ ਆਪਾਂ ਜੇ ਏਡਾ ਬੜਾ ਕੰਮ ਤਾਂ ਲੋਹੜੀ ਨੂੰ ਕਰੂੰਗੇ।
ਹਾਂ।
ਆਪਾਂ ਨੇ ਕਿਹਾ ਅਸੀਂ ਕਿਆ ਕੋਈ ਕਰਨਾ, ਨਾਲੇ ਅਗਲੇ ਨੂੰ ਖੇਚਲਾਂ ਕਰੀਏ, ਕਿਆ ਫਾਇਦਾ, ਫੇਰ ਵੀ ਆਉਣਗੇ ਉਹ, ਫੇਰ ਕਰਨਗੇ।
ਹੂੰ।
ਤੂੰ ਆਪਣੀ ਮੰਮੀ ਨੂੰ ਕਹਿੰਦੀ ਚੋਂਬੂ ਆ ਜਾਵੇ ਭਾਈ, ਚੋਂਬੂ।
ਬਿਜਲੀ ਚੱਲਦੀ।
ਹੂੰ।
ਮੰਮੀ ਨੇ ਤਾਂ ਸਲਾਹ ਲਿਆਉਣੀ, ਮੰਮੀ ਨੇ ਤੁਹਾਨੂੰ ਦੱਸ ਦੇਣੀ ਆ। ਤੁਸੀਂ ਦੀ ਗੌਰ ਨਾਲ ਆਪਣੀ ਅੱਠ ਤਰੀਕ ਨੂੰ ਬੇਬੇ ਕੋਲ ਬਹਿ ਕੇ ਸਮਾਨ ਲਿਖਾ ਲਿਆਇਓ ਵੀ ਕਿਆ ਕਿਆ ਚਾਹੀਦਾ ਉੱਥੇ। ਉਹ ਤਾਂ ਤਾਂ ਲੈ ਕੇ ਤੁਸੀਂ ਆਉਣਾ।
ਰੋਟੀ ਪਾਣੀ ਤਾਂ ਬੀਬੀ ਆਪਾਂ ਨੇ ਆਪੇ ਤਿਆਰ ਕਰ ਲੈਣਾ।
ਉਹ ਹੈਗੀਆਂ ਤੀਵੀਆਂ ਲੇਖ ਦੀ ਕਹਿੰਦੀ ਜਾ ਰਿਹਾ ਜਾ
ਕਰ ਆਂਟੀ ਹੁਣੀ ਕਰ ਲੈਂਦੀਆਂ ਨੇ ਤਿਆਰੀ ਤਾਂ ਸਾਰੀ।
ਸਿਲੰਡਰ ਹੀ ਚਾਹੀਦੇ ਆ। ਸਿਲੰਡਰ ਹੀ ਚਾਹੀਦਾ ਹੋਣਾ।
ਸਿਲੰਡਰ ਸਿਲੰਡਰ ਲਈਏ ਕਿ ਲੱਕੜੀਆਂ ਸਿੱਟੀਏ ਉੱਥੇ? ਇਹ ਤਾਂ ਲੱਕੜੀਆਂ ਲੈ ਕੇ ਅੱਧੇ ਕੁਇੰਟਲ।
ਫਿਰ ਲੱਕੜੀਆਂ ਹੀ ਲੈ ਜਾਉਂਗੇ, ਲੱਕੜੀਆਂ ਤੇ ਹੀ ਕੰਮ ਹੁੰਦਾ, ਚੁੱਲ੍ਹਾ ਵੀ ਲੱਕੜੀਆਂ ਤੇ ਹੀ ਚੱਲਦਾ ਉੱਥੇ।
ਹੂੰ।
ਸਿਲੰਡਰ ਪਰ ਕਿਆ ਕਰਨਾ, ਕੁਛ ਵੀ ਨਹੀਂ।
ਕੁਛ ਵੀ ਨਹੀਂ।
ਸਿਲੰਡਰ ਪਰ ਚਾਹ ਤਾਂ ਨਹੀਂ, ਚਾਹ ਕਰਦੇ ਹੁੰਦੇ?
ਫਿਰ ਲੱਕੜ ਕੁਆਂਟਲ ਹੀ ਲੱਕੜ।
ਚਾਹ ਨਹੀਂ ਕਰਦੇ।
ਅੱਛਾ, ਰੋਟੀ
ਪੰਜਾਹ ਕੁਆਂਟਲ ਲੱਕੜ ਬਹੁਤ ਆ।
ਅੱਧਾ ਕੁਇੰਟਲ ਬਹੁਤ ਹੈ।
ਚਲੋ ਅੱਧਾ ਕੁਆਂਟਲ ਹੋ ਗਿਆ।
ਸੋ ਇੱਥੇ ਦੇ ਅੰਦਰ ਤੇ ਕੱਢ ਲਓ ਚਾਹੋ, ਲੱਕੜੀਆਂ ਪਾੜ ਲਿਓ।
ਚਲ ਕੋ ਕਰ ਲਾਂਗੇ।
ਹਾਂ।
ਉੱਥੇ ਜੇ ਹੈਗੀਆਂ ਉੱਥੇ ਪਾੜ ਲਈ।
ਹਾਂ।
ਉਹਦੇ ਮਿੱਦੇ ਦੇ ਟੈਂਪੂ ਕੋ ਲੈ ਕੇ ਉੱਥੇ ਅੰਦਰ ਗੇਰ ਲਈ ਇੱਕ ਦਿਨ ਪਹਿਲਾਂ।
ਹਾਂ।
ਹਾਂ ਕਰ ਲੈਂਦੇ।
ਚਲੋ। ਆਹ ਕੱਲ੍ਹ ਇੱਕ ਤਰੀਕ ਆ।
ਕੱਲ ਇੱਕ ਤਰੀਕ ਆ ਨਾ?
ਕੱਲ੍ਹ ਲੱਗ ਨੌ ਵਾਰ ਦਸ ਦੀ ਫੇਰ ਛੁੱਟੀ ਆ।
ਕੱਲ ਤੇ ਹਫ਼ਤਾ ਰਹਿ ਜਾਣਾ। ਹੂੰ। ਸਰਕਾਰੀ ਛੁੱਟੀ ਹੈ।
ਹਾਂ, ਪਤਾ ਨਹੀਂ ਕਾਹਦੀ ਕਰੀ ਆ।
ਚਲ ਮਨਿੰਦਰ ਆਰਾਮ ਨਾਲ ਜਨਮ ਦਿਨ ਮਨਾ ਲੂਗਾ ਫਿਰ ਆਪਣਾ।
ਹਾਂ ਬਸ। ਚਲੋ ਬਾਕੀ ਠੀਕ ਆ ਜੀ ਹੁਣ।
ਸੇਵਾ ਕਰ ਲੂਗਾ।
ਮਨਿੰਦਰ ਤਾਂ ਖੁਸ਼ੀ ਹੈ।
ਮਿਲਦੇ ਆ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ।
ਪਰ ਦੇਖੋ ਜੀ, ਜੇ ਛੱਡ ਜਾਂਦਾ ਨਾ ਇਹਨੂੰ, ਮੈਂ ਕਹਿੰਦੀ ਹਾਂ, ਪੁੱਤ ਤੂੰ ਫੋਨ ਦੇਖ ਲੈ, ਧੀਏ ਸਤਾਨੇ ਬਹੁਤ ਹੈ। ਕਦੇ ਉੱਥੇ ਨੂੰ ਵੜਦਾ ਏ, ਕਦੇ ਉੱਧਰ ਨੂੰ ਨਿਕਲਦਾ ਏ, ਕਦੇ ਉੱਧਰ ਨੂੰ ਨਿਕਲਦਾ, ਧੂਲੀਆਂ ਮਾਰਦਾ ਹੈ।
ਹਾਂ।
ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ।
ਇਹਨੂੰ ਸੱਟ ਹਲਦੀ ਪਾਈ ਹੈ।
ਹਾਂ।
ਫਿਰ ਉੱਥੇ ਪਤਾ ਨਹੀਂ ਕਿਆ ਐਂ ਕਰੀ।